ਜੀ, ਫੌਜੀ ਦੀ ਗੱਡੀ।
ਫੌਜੀ ਦੀ ਗੱਡੀ।
ਹਾਂਜੀ ਹਾਂਜੀ।
ਅਖਤਰ ਆ ਜਾ। ਪਹਿਲੀ ਗੱਲ ਤਾਂ ਫੌਜੀ ਜਿਹੜੀ ਵੀ ਚੀਜ਼ ਨੂੰ ਰੱਖਦੇ ਨੇ ਨਾ, ਜਾਨ ਤੋਂ ਪਿਆਰੀ ਰੱਖਦੇ ਨੇ, ਇਹ 'ਚ ਕੋਈ ਦੋ ਰਾਏ ਹੈ ਹੀ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਵੀਰੇ ਇਹਨੂੰ ਜ਼ਰੂਰ ਦਿਖਾਵਾਂਗੇ ਵਿੱਚੋਂ ਬਾਈ ਆਪਾਂ। ਆ ਜਾ ਅਖਤਰ। ਕਿਉਂ ਫੌਜੀ ਸਾਹਿਬ, ਤੁਹਾਨੂੰ ਪਤਾ ਹੈ ਵੀ ਦਿਲ ਦੇ ਸਾਫ਼ ਬੰਦੇ ਹੁੰਦੇ ਨੇ, ਉਹ ਜਿਹੜੀ ਚੀਜ਼ ਰੱਖਦੇ ਨੇ ਸ਼ੌਕ ਨਾਲ ਰੱਖਦੇ ਨੇ। ਪਹਿਲਾਂ ਦੇਖੋ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਪਹੁੰਚੇ ਢਿੱਲੋਂ ਐਂਡ ਮਾਨ ਮੋਟਰ ਜਿਹੜੇ ਨਾ ਮਾਨਸਾ ਪਹੁੰਚੇ ਆਪਾਂ, ਤੇ ਬਾਈ ਜੀ ਹੋਰਾਂ ਕੋਲੇ ਗੱਡੀਆਂ ਵੇਖ ਲਓ ਬਾਈ, ਘੈਂਟ ਤੋਂ ਘੈਂਟ ਗੱਡੀ, ਘੈਂਟ ਤੋਂ ਘੈਂਟ ਹੋਣ ਵਾਲਾ ਰੇਟ ਇਹਨਾਂ ਦਾ। ਬਾਕੀ ਜਿਹੜਾ ਮਾਡਲ ਤੇ ਗੱਡੀ ਦੀ ਫੁੱਲ ਜਾਣਕਾਰੀ ਆਪਾਂ ਤੁਹਾਨੂੰ ਅੰਦਰ ਲੈਣੇ ਆ, ਬਾਈ ਜੀ ਨਾਲ ਕਰਦੇ ਆ ਗੱਲਬਾਤ, ਫੁੱਲ ਜਾਣਕਾਰੀ ਤੁਹਾਨੂੰ ਕਰਾਉਣੇ ਆ ਗੱਲਬਾਤ। ਆ ਠੀਕ ਆ ਬਾਈ ਜੀ?
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਹੋ ਜੀ?
ਠੀਕ ਠਾਕ ਮਿੱਤੇ ਬਾਈ, ਤੂੰ ਦੱਸ?
ਲਓ ਜੀ, ਹਾਂਜੀ ਬਹੁਤ ਵਧੀਆ।
ਠੀਕ ਠਾਕ।
ਤੇ ਬਾਈ ਜੀ ਹੁਣ ਆਪਾਂ ਪਹੁੰਚੇ ਤੁਹਾਡੇ ਕਾਰ ਬਾਜ਼ਾਰ ਤੇ।
ਹਾਂਜੀ ਬਾਈ।
ਅੱਜ ਆਪਾਂ ਫਿਰ ਤੁਸੀਂ ਐ ਮੰਨ ਲਓ ਵੀ ਇਹੋ ਜਿਹੇ ਹਿਸਾਬ ਨਾਲ ਆਪਾਂ ਗੱਡੀਆਂ ਦੇ ਰੇਟ ਤੇ ਗੱਡੀ ਇਹ ਹਿਸਾਬ ਨਾਲ ਦੇਣੀ ਜੀ, ਜਿਹੜੇ ਭਰਾ ਹੁਣ ਪੂਰੇ ਰੱਖੜੀ ਦਾ ਟਾਈਮ ਆਉਂਦਾ ਹੈ ਨਾ, ਰੱਖੜੀ ਦਾ ਤਿਉਹਾਰ ਬਿਲਕੁਲ ਨੇੜੇ ਹੈ, ਤੇ ਜਿਹੜੇ ਭਰਾ ਮੋਟਰਸਾਈਕਲ ਤੇ ਜਾਂਦੇ ਨੇ ਉਹਨਾਂ ਨੂੰ ਹੁਣ ਗੱਡੀਆਂ ਤੇ ਭੇਜਣਾ ਜੀ।
ਹਾਂਜੀ ਬਾਈ। ਹਾਂਜੀ ਹਾਂਜੀ।
ਠੀਕ ਹੈ ਜੀ, ਹਾਂਜੀ ਹਾਂਜੀ।
ਗੱਡੀਆਂ ਤੇ ਭੇਜਾਂਗੇ ਬਾਈ ਮਿੱਤੇ ਬਾਈ, ਜਿਹੜਾ ਤੂੰ ਕਹਿੰਦਾ ਜ਼ਰੂਰ ਭੇਜਾਂਗੇ।
ਲੈ ਬਾਈ ਭਿੰਦਰ ਫਿਰ ਕਰਦੇ ਸ਼ੁਰੂ ਆਪਾਂ ਅੱਜ ਫਿਰ ਦਿਖਾ ਦਈਏ ਗੱਡੀਆਂ, ਫਿਰ ਦੇ ਦਈਏ ਰੇਟ ਵਧੀਆ।
ਚਲੋ ਬਾਈ ਜੀ, ਜ਼ਰੂਰ ਬਾਈ, ਜ਼ਰੂਰ।
ਆਓ ਜੀ ਬਾਈ ਜੀ। ਲਓ ਜੀ ਬਾਈ ਜੀ, ਕਰ ਦਈਏ ਇੱਥੋਂ ਹੀ ਸਟਾਰਟ ਕਰ ਲੈਂਦੇ ਜੀ ਆਪਾਂ ਕੰਮ, ਹਨਾ?
ਹਾਂਜੀ ਹਾਂਜੀ ਬਾਈ।
ਲਓ ਜੀ ਬਾਈ ਜੀ, ਫਿਰ ਇਹ ਦੱਸ ਦਿਓ ਜੀ ਆਪਾਂ ਪਹਿਲੀ ਗੱਡੀ ਕਿਹੜੀ ਆ ਗਈ ਜੀ ਆਪਣੇ ਕੋਲੇ?
ਇਹ ਰਿਟਜ ਗੱਡੀ ਆ ਗਈ ਜੀ।
ਰੇਟ ਜੀ
ਰਿਟਜ ਗੱਡੀ ਚੌਦਾਂ ਮਾਡਲ ਆ ਗਈ।
ਚੌਦਾਂ ਜੀ।
ਹਾਂਜੀ ਹਾਂਜੀ, ਚੌਦਾਂ ਮਾਡਲ ਆ ਗਈ, ਸਾਰੇ ਓਰੀਜਨਲ ਆ ਜੀ।
ਠੀਕ ਹੈ, ਹਾਂਜੀ
ਐਕਸੀਡੈਂਟ ਦੀ ਗਾਰੰਟੀ ਹੈ ਜੀ, ਨਵੇਂ ਟਾਇਰ ਆ, ਬੀਮਾ ਹੈਗਾ ਜੀ, ਪੂਰੀ ਸਮਾਈ ਵਾਲੀ ਗੱਡੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਰੇਟ ਪਾ ਦਾਂਗੇ ਜੀ ਇਹਦਾ ਆਪਾਂ ਫਿਰ?
ਇਹ ਦੇ ਦਿਆਂਗੇ ਜੀ ਆਪਾਂ ਤਿੰਨ ਲੱਖ ਵੀਹ ਹਜ਼ਾਰ ਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਵੇਖ ਸਕਦੇ ਹੋ ਤੁਸੀਂ ਚੌਦਾਂ ਮਾਡਲ ਹੈ, ਹਨਾ? ਰੇਟ ਆ ਗਈ ਚੌਦਾਂ ਮਾਡਲ, ਬਾਈ ਕਹਿੰਦੇ ਵੀ ਤਿੰਨ ਵੀਹ ਦੀ ਪਾ ਦਾਂਗੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ ਆਜੋ ਅਖਤਰ, ਦੂਜੀ ਗੱਡੀ ਵੀ ਆਪਾਂ ਦਿਖਾ ਦਈਏ ਜੀ। ਲਓ ਜੀ
ਇਹ ਆ ਗਈ ਜੀ Breezer ਗੱਡੀ।
Breezer. ਲਓ ਜੀ, ਬਹੁਤ ਘੈਂਟ ਗੱਡੀ ਹੁੰਦੀ ਹੈ Breezer, ਵਧੀਆ ਗੱਡੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਕਿਹੜਾ ਮਾਡਲ ਆ ਗਿਆ?
Breezer ਆ ਗਈ ਸੋਲਾਂ ਮਾਡਲ ਆ, ਬੀਡੀਆਈ ਆਪਸ਼ਨ ਆ।
ਬੀਡੀਆਈ ਚ ਆਪਸ਼ਨ ਆ ਗਈ ਜੀ ਇਹਦੀ।
ਹਾਂਜੀ ਹਾਂਜੀ।
ਲਓ ਜੀ ਲਓ। ਤੇ ਬਾਕੀ ਤਾਂ ਫਿਰ ਅੰਦਰੋਂ ਇੰਟੀਰੀਅਰ ਤਾਂ ਪੂਰਾ ਮਾਰਦਾ ਹੀ ਚਮਕ ਜੀ।
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ ਇੰਟੀਰੀਅਰ ਦੀ, ਕੋਈ ਵੀ ਕੰਮ ਧੰਦਾ ਹੈ ਨਹੀਂ ਜੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂ। ਮੰਨ ਲਓ ਮੇਨ ਪੁਆਇੰਟ ਇਹਦੇ ਵਿੱਚ ਆਉਂਦਾ ਬਾਈ ਜੀ, ਅਗਲਾ ਕਹਿੰਦਾ ਵੀ ਐਕਸੀਡੈਂਟਡ ਨਾ ਹੋਵੇ ਗੱਡੀ, ਹਨਾ?
ਹਾਂਜੀ ਹਾਂਜੀ। ਉਹਦੀ ਆਪਣੀ ਜ਼ਿੰਮੇਵਾਰੀ, ਆਪਾਂ ਐਕਸੀਡੈਂਟ ਗੱਡੀ ਚੱਕਦੀ ਨਹੀਂ ਜੀ, ਨਾ ਵੇਚੀਏ ਜੀ ਆਪਾਂ।
ਚੱਕਦੇ ਨਹੀਂ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਦੋ ਰੁਪਏ ਘੱਟ ਕਮਾ ਲਾਂਗੇ ਆਪਾਂ, ਉਹ ਰਿਸਕ ਨਹੀਂ ਲੈਣਾ ਕਿਸੇ ਦਾ।
ਹਾਂਜੀ ਹਾਂ, ਪਰ ਵੀ ਇਹ ਰਿਸਕ ਨਹੀਂ ਲੈਂਦੇ ਜੀ।
ਠੀਕ ਹੈ ਜੀ।
ਹਾਂਜੀ।
ਆ ਜਾਓ ਜੀ ਬਾਈ ਜੀ, ਤੀਜੀ ਆ ਗਈ ਆਪਣੇ ਕੋਲੇ ਫੇਰ। ਲਓ ਜੀ ਬਾਈ ਜੀ, ਤੀਜੀ ਕਿਹੜੀ ਆ ਗਈ ਜੀ ਫਿਰ ਆਪਣੇ ਕੋਲੇ?
ਇਹ ਵੀ Breezer ਆ ਗਈ ਜੀ, ਬੀਡੀਆਈ Breezer ਆ ਗਈ, ਦਿੱਲੀ ਨੰਬਰ ਆ ਜੀ, ਐਨਓਸੀ ਬੰਦੇ ਦੇ ਨਾਂ ਦੀ ਕਢਾ ਕੇ ਦੇਵਾਂਗੇ ਜੀ।
ਅੱਛਾ, Breezer ਹੀ ਇਹ ਆ ਗਈ ਜੀ। ਠੀਕ ਹੈ ਜੀ,
ਸਾਰੇ ਓਰੀਜਨਲ ਗੱਡੀ ਹੈ ਜੀ, ਓਰੀਜਨਲ ਪੇਂਟ ਦੀ ਆ, ਸਤਾਰਾਂ ਮਾਡਲ ਆ।
ਠੀਕ ਹੈ ਜੀ। ਸਤਾਰਾਂ ਮਾਡਲ ਹੈ ਜੀ।
ਹਾਂ, ਇੰਟੀਰੀਅਰ ਦੀ ਬਿਲਕੁਲ ਸਾਫ ਆ, ਸਾਫ ਸੁਥਰੀ ਗੱਡੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਰੇਟ ਪਾਵਾਂਗੇ ਜੀ ਆਪਾਂ?
ਇਹ ਦੇ ਦਿਆਂਗੇ ਜੀ ਇੱਕੋ ਰੇਟ ਪੰਜ ਲੱਖ ਨੱਬੇ ਹਜ਼ਾਰ ਦੀ, ਪੂਰਾ ਜਾਇਜ਼ ਰੇਟ ਤੇ ਜੀ।
ਠੀਕ, ਜਾਇਜ਼ ਰੇਟ ਖਿੱਚ ਕੇ ਦੇਖ ਸਕਦੇ ਹੋ, ਸਤਾਰਾਂ ਮਾਡਲ। ਬਾਕੀ ਨੰਬਰ ਦੀ ਟੈਨਸ਼ਨ ਨਾ ਲਿਓ, ਨੰਬਰ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਈ ਕਹਿੰਦਾ ਵੀ ਐਨਓਸੀ ਕਰਾ ਕੇ ਦੇਣਗੇ ਬਾਈ ਜੀ ਉਹਦੀ, ਹਨਾ ਬਾਈ ਜੀ?
ਹਾਂਜੀ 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 ਹਾਂਜੀ।
ਤੇ ਬਹੁਤ ਵਧੀਆ। ਬਾਕੀ ਯਾਰ ਤੁਸੀਂ ਜਦੋਂ ਵਰਤੋਗੇ ਨਾ ਫਿਰ ਪਤਾ ਲੱਗਦਾ ਉਹ ਚੀਜ਼ ਦਾ। ਬਾਈ ਜੀ ਉਹਨਾਂ ਦੀ ਪੂਰੀ ਫੁੱਲ ਗਾਰੰਟੀ ਹੋਊ। ਆ ਜਾਓ ਜੀ, ਗਾਹਾਂ ਵਾਲੇ ਪਾਸੇ ਆ ਗਏ ਜੀ ਆਪਾਂ। ਇਹ ਆ ਗਈ ਜੀ ਆਪਣੇ ਕੋਲੇ Swift ਆ ਗਈ ਜੀ, Swift ਡਿਜ਼ਾਇਰ ਆ ਗਈ ਬਾਈ, ਬਾਰਾਂ ਚ ਆ ਗਈ।
Swift ਡਿਜ਼ਾਇਰ ਜੀ, ਬਾਰਾਂ ਮਾਡਲ। ਹਾਂਜੀ ਹਾਂਜੀ।
ਦੇਖ ਸਕਦੇ ਆ ਅਖਤਰ, ਆ ਜਾ, ਇਹਦਾ ਵੀ ਮਾਰਦੇ ਮਾੜਾ ਝਲਕ। ਕਈ ਵਾਰੀ ਨਾ ਕੀ ਹੁੰਦਾ ਹੈ, ਅਹ ਭਰਾ ਕਹਿੰਦੇ ਨੇ ਯਾਰ ਵੀ ਵਿੱਚੋਂ ਨਹੀਂ ਸਾਨੂੰ ਵਿਖਾਈ ਗੱਡੀ, ਹਨਾ। ਇੱਕ ਮਿੰਟ ਵਿਖਾ ਦਿੰਦੇ ਆ। ਅਖਤਰ, ਆ ਜਾ, ਇੱਧਰ ਦੀ ਆ ਜਾ ਮਾੜਾ ਜਿਹਾ। ਜਿਵੇਂ ਬਾਰਾਂ ਮਾਡਲ ਹੈ, ਬਹੁਤ ਹੀ ਸਾਫ਼ ਪਈ ਹੈ ਬਸ ਇੱਥੇ ਹੀ।
ਵੱਡੇ ਡੱਗੀ ਵਾਲੀ ਆ ਗਈ ਹੈ।
ਹਾਂ ਹਾਂਜੀ ਹਾਂ, ਬਹੁਤ ਹੀ ਵਧੀਆ ਸਾਫ਼ ਗੱਡੀ ਪਈ ਹੈ, ਪੂਰੀ ਘੈਂਟ ਬਾਰਾਂ ਮਾਡਲ ਹੈ। ਤੇ ਬਾਈ ਜੀ, ਕੀ ਰੇਟ ਪਾ ਦਾਂਗੇ ਜੀ ਇਹਦਾ ਆਪਾਂ?
ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਨੱਬੇ ਹਜ਼ਾਰ ਦੀ ਜੀ।
ਇੱਕ ਨੱਬੇ ਦੀ ਜੀ।
ਹਾਂਜੀ ਹਾਂਜੀ ਹਾਂਜੀ, ਜਮਾ ਆਫਰ ਆ ਜੀ ਤੁਹਾਡੇ ਖਾਤਰ।
ਤੇ ਜੇ ਕੋਈ ਠੀਕ ਹੈ ਜੀ, ਚਲੋ ਮਾੜਾ ਮੋਟਾ ਇਹਦਾ ਹੋਰ ਵੀ ਆਪਾਂ ਮਾਨਤਾਨ ਰੱਖਾਂਗੇ ਜੀ।
ਕਰ ਦਿਆਂਗੇ ਜੀ, ਕਰ ਦਿਆਂਗੇ, ਹੋਰ ਵੀ ਕਰ ਦਿਆਂਗੇ ਕੋਈ।
ਠੀਕ ਹੈ, ਲਓ ਬਾਈ ਬਾਈ ਲਓ ਜੀ ਬਾਈ ਜੀ, ਹੁਣ ਆਪਾਂ ਗਾਹਾਂ ਫੇਰ ਦਿਖਾ ਦਈਏ ਜੀ ਆਪਣੀ ਗੱਡੀ। ਇਹ ਕਿਹੜੀ ਹੈਗੀ ਜੀ ਆਪਣੇ ਕੋਲੇ?
ਇਹ ਇਹ Swift ਆ ਗਈ ਜੀ ਸੋਲਾਂ ਮਾਡਲ, ਸੋਲਾਂ ਮਾਡਲ ਹੈ ਜੀ।
ਇਹ ਵੀ ਸੋਲਾਂ ਮਾਡਲ ਹੈ ਜੀ। ਠੀਕ ਹੈ ਜੀ, ਮੰਨ ਲਓ ਬਹੁਤ ਵਧੀਆ ਸਾਫ਼ ਪਈ ਹੈ ਜੀ ਗੱਡੀ, ਹੈ ਨਾ।
ਹਾਂਜੀ ਹਾਂਜੀ, ਸੋਲਾਂ ਮਾਡਲ ਆ, ਸੈਕਿੰਡ ਓਨਰ ਦੀ ਹੈ, ਬੀਡੀ ਵਾਲੀ, ਬੀਡੀ ਆਈ ਹੈ ਜੀ।
ਠੀਕ, ਬੀਡੀਆਈ ਮੰਨ ਲਓ ਦੂਜੇ ਮਾਲਕ ਦੇ ਨਾਂ ਹੈ ਜੀ।
ਹਾਂਜੀ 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 ਹਾਂਜੀ,
ਹਾਂ, ਪੇਂਡੂ ਭਾਸ਼ਾ ਦੇ ਕਹਿ ਦਈਏ ਆਪਾਂ ਵੀ ਦੂਜੇ ਮਾਲਕ ਦੇ ਨਾਂ ਹੈ, ਗੱਡੀ ਬਹੁਤ ਸਾਫ਼ ਪਈ ਹੈ।
ਸਾਫ ਸੁਥਰੀ ਦੀ, ਇੰਟੀਰੀਅਰ ਦੀ ਬਿਲਕੁਲ ਸਾਫ ਆ, ਇੰਜਨ ਦੀ ਸਾਫ ਸੁਥਰੀ ਆ ਜੀ, ਸਾਰੇ ਸੀਲਡ ਆ ਜੀ ਗੱਡੀ।
ਠੀਕ ਹੈ ਜੀ, ਸੀਲਡ ਹੈ, ਬਸ ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਦਾ ਰੇਟ ਕੀ ਪਾਵਾਂਗੇ ਜੀ ਆਪਾਂ?
ਇਹਦਾ ਰੇਟ ਪਾਵਾਂਗੇ ਚਾਰ ਲੱਖ ਵੀਹ ਹਜ਼ਾਰ ਦੀ,
ਚਲੋ ਮਾੜਾ ਮੋਟਾ ਹੋਰ ਮਾਰਜਨ ਪਾ ਦਿਓ ਜੀ।
ਮਾੜਾ ਮੋਟਾ ਪਾ ਦਿਆਂਗੇ ਜੀ, ਕੋਈ ਚੱਕਰ ਨਹੀਂ।
ਠੀਕ ਹੈ, ਲਓ ਜੀ, ਹੋਰ ਵੀ ਮਾਰਜਨ ਉਹ ਚ ਪਾਵਾਂਗੇ।
ਹਾਂਜੀ ਹਾਂਜੀ, ਪੂਰੇ ਜਾਇਜ਼ ਰੇਟਾਂ ਤੇ ਆ ਜੀ, ਕੋਈ ਇਦਾਂ ਦੀ ਗੱਡੀ ਮਾਰਕੀਟ ਦੇ ਵਿੱਚ ਦੇ ਦੇ ਜ਼ਿੰਮੇਵਾਰੀ।
ਹਾਂਜੀ ਹਾਂ, ਫੁੱਲ ਫੁੱਲ ਤੁਸੀਂ ਐ ਮੰਨ ਲਓ ਮਾਰਕੀਟ ਦੇ ਵਿੱਚ ਕਿਤੇ ਵੀ ਪਤਾ ਲੈ ਲਓ, ਤੁਹਾਨੂੰ ਇਹੋ ਜਿਹੇ ਰੇਟ ਨਹੀਂ ਮਿਲਦੇ ਜਿਹੜੇ ਰੇਟ ਬਾਈ ਜੀ ਹੋਰਾਂ ਕੋਲੋਂ ਮਿਲਣਗੇ। ਇਹ ਗਾਹਾਂ ਫੇਰ ਆ ਗਈ ਜੀ ਆਪਣੇ ਕੋਲੇ ਤੇਰਾਂ ਮਾਡਲ ਆ ਗਈ, ਇਹ ਦਿੱਲੀ ਨੰਬਰ ਤੇ ਆ ਗਈ।
ਇਹ ਤੇਰਾਂ ਮਾਡਲ ਆ ਗਈ ਜੀ, ਦਿੱਲੀ ਨੰਬਰ ਜੀ। ਹਾਂਜੀ, ਐਨ ਓ ਸੀ ਕਢਵਾ ਕੇ ਦੇਵਾਂਗੇ ਜੀ।
ਐਨਓਸੀ ਇਹਦੀ ਵੀ ਕਰਾ ਕੇ ਠੀਕ ਹੈ ਜੀ, ਐਨਓਸੀ ਦਾ ਮੰਨ ਲਓ ਵੀ ਜਿਹੜੀ ਗੱਡੀ ਤੁਹਾਡੇ ਕੋਲੇ ਦਿੱਲੀ ਨੰਬਰ ਦੀ ਆਉਂਦੀ, ਕਢਾ ਕੇ ਦਿਓਗੇ ਜੀ।
ਹਾਂਜੀ ਹਾਂਜੀ, ਕਢਾ ਕੇ ਦੇਵਾਂਗੇ। ਹਾਂਜੀ, ਇਹ ਦੇਵਾਂਗੇ ਜੀ ਤਿੰਨ ਲੱਖ ਦਸ ਹਜ਼ਾਰ ਦੀ ਜੀ।
ਠੀਕ ਹੈ ਜੀ, ਇਹਦਾ ਕੀ ਰੇਟ ਪਾਵਾਂਗੇ ਜੀ ਆਪਾਂ? ਤਿੰਨ ਲੱਖ ਦਸ ਹਜ਼ਾਰ ਪੂਰੇ ਦੀ ਪਾ ਦਿਆਂਗੇ ਜੀ।
ਹਾਂਜੀ ਹਾਂਜੀ, ਪਾ ਦਿਆਂਗੇ ਜੀ, ਕੋਈ ਗੱਲ।
ਲਓ ਜੀ ਲਓ, ਪੂਰੇ ਤਿੰਨ ਦੀ ਪਾ ਦਾਂਗੇ। ਦਸ ਉੱਤੋਂ ਬਾਈ ਨੂੰ ਕਿਹਾ ਵੀ ਪੰਜੇ ਦਸ ਹਜ਼ਾਰ ਦਾ ਬਾਈ ਇਹ ਚੀਜ਼ 'ਚ ਮੰਨ ਲਓ ਐਡ ਹੀ ਨਾ ਕਰੋ, ਪੰਜੇ ਦਸ ਹਜ਼ਾਰ ਦਾ ਸਿੱਧੇ ਵੱਡੇ ਉਹਨਾਂ ਦੀ ਚੱਲਣ ਦਿਓ। ਬਾਈ ਜੀ ਹੋਰਾਂ ਨੇ ਰੱਖੜੀ ਕਰਕੇ ਸਕੀਮ ਲਾਤੀ। ਬਾਈ ਕਹਿੰਦਾ ਵੀ ਰੇਟ ਹੋਏ ਤੋਂ ਬਾਅਦ ਸਾਰੀ ਜਦੋਂ ਬੰਦਾ ਗੱਡੀ ਲੈ ਕੇ ਜਾਂਦਾ, ਭਾਵੇਂ ਇਹਦਾ ਗਿਆਰਾਂ ਸੌ ਦਾ ਕੋਈ ਗਿਫਟ ਲੈ ਲਓ ਤੇ ਭਾਵੇਂ ਗਿਆਰਾਂ ਸੌ ਰੁਪਇਆ ਲੈ ਜਾਓ ਨਗਦ ਕੈਸ਼। ਠੀਕ ਹੈ, ਗੱਡੀ ਦਾ ਰੇਟ ਬਣਾਓ, ਗੱਡੀ ਦੇਖੋ, ਕਾਗਜ਼ ਪੱਤਰ ਕਰੋ ਆਪਦੇ ਚੈੱਕ, ਉਹ ਤੋਂ ਬਾਅਦ ਗੱਡੀ ਲੈ ਕੇ ਜਾਓ ਤੇ ਬਾਕੀ ਟਰਾਈ ਲਾਇਓ ਗੱਡੀ ਦੀ, ਕਿਸੇ ਪੱਖੋਂ ਤੁਹਾਨੂੰ ਲਾਂਭੇ ਵਾਲਾ ਕੰਮ ਨਹੀਂ। ਬਾਈ ਆਹ ਕਿਹੜੀ ਆ ਗਈ ਜੀ?
ਇਹ ਹੈਗੀ ਜੀ ਤੇਰਾਂ ਮਾਡਲ Swift ਜੀ।
ਠੀਕ ਹੈ ਜੀ, ਤੇਰਾਂ ਮਾਡਲ।
ਹਾਂਜੀ ਹਾਂਜੀ, ਤੇਰਾਂ ਮਾਡਲ ਬੀਡੀਆਈ ਜੀ।
ਇਹ ਤਾਂ ਮੈਨੂੰ ਐ ਬੀਡੀਆਈ, ਇਹ ਮੈਨੂੰ ਐ ਲੱਗਦਾ ਆਰਮੀ ਲਿਖਿਆ ਹੋਇਆ ਇਹਨੇ, ਫੌਜੀ ਦੀ ਗੱਡੀ।
ਹਾਂਜੀ ਹਾਂਜੀ ਜੀ, ਫੌਜੀ ਦੀ ਗੱਡੀ। ਹਾਂਜੀ ਹਾਂਜੀ
ਅਖਤਰ ਆ ਜਾ। ਪਹਿਲੀ ਗੱਲ ਤਾਂ ਫੌਜੀ ਜਿਹੜੀ ਵੀ ਚੀਜ਼ ਨੂੰ ਰੱਖਦੇ ਨੇ ਨਾ, ਜਾਨ ਤੋਂ ਪਿਆਰੀ ਰੱਖਦੇ ਨੇ, ਇਹ 'ਚ ਕੋਈ ਦੋ ਰਾਏ ਹੈ ਹੀ ਨਹੀਂ, ਹਨਾ।
ਹਾਂਜੀ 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 ਹਾਂਜੀ,
ਤੇ ਬਾਕੀ ਵੀਰੇ ਇਹਨੂੰ ਜ਼ਰੂਰ ਦਿਖਾਵਾਂਗੇ ਵਿੱਚੋਂ ਬਾਈ ਆਪਾਂ। ਆ ਜਾ ਅਖਤਰ। ਕਿਉਂ ਫੌਜੀ ਸਾਹਿਬ ਤੁਹਾਨੂੰ ਪਤਾ ਹੈ ਵੀ ਦਿਲ ਦੇ ਸਾਫ਼ ਬੰਦੇ ਹੁੰਦੇ ਨੇ, ਉਹ ਜਿਹੜੀ ਚੀਜ਼ ਰੱਖਦੇ ਨੇ ਸ਼ੌਕ ਨਾਲ ਰੱਖਦੇ ਨੇ। ਪਹਿਲਾਂ ਦੇਖੋ ਬਾਈ, ਦਿਖਾ ਦੇ ਅਖਤਰ ਗੱਡੀ, ਇੰਟੀਰੀਅਰ ਪੂਰੀ ਸਾਫ਼ ਸੁਥਰੀ ਗੱਡੀ।
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਤੇ ਬਾਕੀ ਸਿਰੇ ਇਹਦਾ ਰੇਟ ਵੀ ਆਪਾਂ ਵਧੀਆ ਦੇਵਾਂਗੇ ਬਾਈ ਜੀ ਹੋਰੀ ਕਹਿੰਦੇ। ਬਾਈ ਜੀ ਇਹਦਾ ਕੀ ਰੇਟ ਪਾਵਾਂਗੇ ਜੀ?
ਰੇਟ ਤਿੰਨ ਲੱਖ ਪੰਤਾਲੀ ਹਜ਼ਾਰ ਜੀ।
ਠੀਕ ਹੈ ਜੀ, ਪੰਜਾਂ ਦਾ ਆਪਾਂ ਕੁੱਤੋਂ ਕੱਟ ਦਿਓ ਜੀ, ਪੰਜਾਂ ਦਾ ਆਪਾਂ ਕਰਨੀ ਚਾਲੀ ਦੀ ਪਾ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ, ਕੋਈ ਕੋਈ ਗੱਲ ਨਹੀਂ।
ਠੀਕ ਹੈ ਜੀ, ਤੇ ਲਓ ਜੀ, ਬਾਕੀ ਸਿਰੇ ਦੇਖ ਸਕਦੇ ਹੋ ਤੁਸੀਂ, ਪੂਰੀ ਸਾਫ਼ ਗੱਡੀ ਪਈ ਹੈ, ਚਾਰ ਚੁਫੇਰੇ ਲਸ਼ਕੋਰਾਂ ਮਾਰਦੀ। ਇਹ ਤੇ ਮੈਂ ਤਾਂ ਥੋੜਾ ਜਿਹਾ ਕੈਮਰਾ ਬਣਾ ਰਿਹਾ ਕਿਉਂਕਿ ਜਿਹੜੀ ਗੱਡੀ ਇਹ ਇਹ ਆਰਮੀ ਅਫਸਰ ਦੀ, ਇੱਕ ਫੌਜੀ ਦੀ ਗੱਡੀ ਹੈ। ਕਿ ਫੌਜੀ ਕੋਲੇ ਜਿਹੜੀ ਵੀ ਚੀਜ਼ ਹੋਊ, ਪਹਿਲੀ ਗੱਲ ਤਾਂ ਉਹ ਆਪ ਚੀਜ਼ ਛਿੱਕੇ ਬੰਦ ਲੈ ਕੇ ਆਉਂਦਾ, ਹਨਾ। ਤੇ ਉਹ ਤੋਂ ਬਾਅਦ ਅਹ ਚੀਜ਼ ਦੀ ਸਫਾਈ ਬਹੁਤ ਰੱਖਦਾ, ਸਫਾਈ ਪੂਰੀ ਘੈਂਟ ਰੱਖੀ ਹੋਈ ਆ ਬਾਈ ਨੇ ਪੂਰੇ ਸ਼ੌਂਕ ਨਾਲ, ਹਨਾ। ਬਾਈ ਜੀ, ਆਪਾਂ ਇੱਕ ਤਾਂ ਲੋਕੇਸ਼ਨ ਦੱਸ ਦਈਏ, ਇੱਕ ਆਪਣੀ ਸ਼ਾਪ ਦਾ ਨਾਮ ਦੱਸ ਦਈਏ, ਆਪਾਂ ਕਿੱਥੇ ਖੜੇ ਆ।
ਲੋਕੇਸ਼ਨ ਆਪਣੀ ਹੈਗੀ ਜੀ ਢਿੱਲੋਂ ਮਾਨ ਮੋਟਰ ਜੀ, ਮਾਨਸਾ ਜੀ।
ਮਾਨਸਾ ਜੀ।
ਹਾਂਜੀ ਹਾਂਜੀ, ਮਾਨਸਾ ਕੈਂਚੀਆਂ ਦੇ ਲਾਗੇ ਜੀ।
ਇਧਰਲੇ ਪਾਸੇ ਆ ਗਏ ਆ ਬਾਈ ਜੀ ਕੈਂਚੀਆਂ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਸੰਦੀਪ ਪੰਪ ਦੇ, ਸੰਦੀਪ ਪੰਪ ਲਾਗੇ, ਪੰਜਾਬ ਟਾਇਰਾਂ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਅਹ ਪੰਜਾਬ ਟਾਇਰਾਂ ਦੇ ਬਿਲਕੁਲ ਸਾਹਮਣੇ।
ਸਾਹਮਣੇ ਜੀ। ਹਾਂਜੀ ਹਾਂਜੀ।
ਤੇ ਇੱਕ ਬਾਈ ਜੀ ਜਿਹੜੀ ਲੋਨ ਦੀ ਸੁਵਿਧਾ, ਉਹ ਵੀ ਦੱਸੋ ਆਪਣੇ ਭਰਾਵਾਂ।
ਹਾਂਜੀ, ਲੋਨ ਦੀ ਸੁਵਿਧਾ ਦਿੰਨੇ ਆ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਡਾਊਨ ਤੋਂ ਡਾਊਨ ਪੇਮੈਂਟ ਤੇ ਆਪਾਂ ਲੋਨ ਕਰਦੇ ਆ, ਸਾਰੀਆਂ ਬੈਂਕਾਂ ਦਾ ਆਪਾਂ ਆਪ ਲੋਨ ਕਰਦੇ ਆ ਜੀ।
ਲਓ ਜੀ, ਘੱਟ ਤੋਂ ਘੱਟ ਪੈਸੇ ਲੈ ਕੇ ਆਓ ਤੇ ਗੱਡੀ ਲੈ ਜਾਓ। ਬਾਈ ਜੀ ਹੋਰੀ ਲੋਨ ਆਪ ਕਰਦੇ ਨੇ, ਜਿੰਨੇ ਮਰਜ਼ੀ ਸਿੰਪਲ ਬੰਦੇ ਤੇ ਡਾਊਨ ਨੇ, ਬਾਈ ਜੀ ਹੋਰੀ ਲੋਨ ਕਰਾ ਕੇ ਦੇਣਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਮਸਲਾ ਹੱਲ ਕਰਕੇ ਦੇਵਾਂਗੇ।
ਤੇ ਹਾਂਜੀ ਬਿਲਕੁਲ ਕੰਮ ਓਕੇ ਆ ਸਾਰਾ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋਊ ਬਾਈ ਜੀ ਹੋਰਾਂ ਦੀ।
ਫੁੱਲ ਗਾਰੰਟੀ ਹੈ ਜੀ।
ਤੇ ਇੱਕ ਬਾਈ ਜੀ ਆਪਣਾ ਨੰਬਰ ਬੋਲੋ ਜੀ।
ਚੁਰਾਨਵੇਂ ਇੱਕ ਤਿਹੱਤਰ ਛਿਆਲੀ ਛੇ ਬਹੱਤਰ ਬਾਈ।
ਠੀਕ ਹੈ ਬਾਈ ਜੀ, ਤੇ ਬਾਕੀ ਆਪਾਂ ਨੰਬਰ ਵੀ ਦਾ ਸਕਰੀਨ ਤੇ ਪਾਵਾਂਗੇ।
ਹਾਂਜੀ।
ਸੋ ਧੰਨਵਾਦ।